ਇਸ ਸਮੇਂ ਦੁਨੀਆ ਦੇ ਸਭ ਤੋਂ ਪੁਰਾਣੇ ਲੋਕਤੰਤਰੀ ਦੇਸ਼ ਅਮਰੀਕਾ ਵਿੱਚ ਪੰਜ ਨਵੰਬਰ ਨੂੰ ਹੋਣ ਵਾਲੀ ਰਾਸ਼ਟਰਪਤੀ ਦੀ ਚੋਣ ਉੱਤੇ ਦੁਨੀਆ ਭਰ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਹਨ ਡੰਡੀ। ਅਮਰੀਕਾ ਵਰਗੇ ਸ਼ਕਤੀਸ਼ਾਲੀ ਮੁਲਕ ਵਿੱਚ ਚਾਰ ਸਾਲ ਬਾਅਦ ਹੋਣ ਵਾਲੀਆਂ ਇਨ੍ਹਾਂ ਚੋਣਾਂ ਵਿੱਚ ਦੁਨੀਆ ਭਰ ਦੇ ਦੇਸ਼ਾਂ ਦੀ ਦਿਲਚਸਪੀ ਰਹਿੰਦੀ ਹੈ ਡੰਡੀ। ਆਧੁਨਿਕ ਅਮਰੀਕਾ ਦਾ ਇਤਿਹਾਸ ਕੁਝ ਸਦੀਆਂ ਹੀ ਪੁਰਾਣਾ ਹੈ, ਪਰ ਇਹ ਅਕਸਰ ਦਿਲਚਸਪੀ ਭਰਪੂਰ ਅਤੇ ਅਨੋਖਾ ਰਿਹਾ ਹੈ ਡੰਡੀ। ਅੰਗਰੇਜ਼ਾਂ ਅਤੇ ਹੋਰ ਯੂਰਪੀਅਨ ਦੇਸ਼ਾਂ ਵਿੱਚੋਂ ਗਏ ਨਾਗਰਿਕਾਂ ਵੱਲੋਂ ਇੱਥੇ ਕੁਦਰਤੀ ਖ਼ਜ਼ਾਨਿਆਂ ਨਾਲ ਭਰਪੂਰ ਇਸ ਵਿਸ਼ਾਲ ਧਰਤੀ ਉੱਤੇ ਅਨੇਕਾਂ ਕਲੋਨੀਆਂ ਬਣਾਈਆਂ ਗਈਆਂ ਡੰਡੀ। ਇਹਨਾਂ ਕਲੋਨੀਆਂ ਨੂੰ ਇਕੱਠਾ ਕਰਨ ਲਈ ਬਹੁਤ ਭਿਆਨਕ ਗ੍ਰਹਿ ਯੁੱਧ ਵੀ ਹੋਇਆ, ਜਿਸ ਤੋਂ ਬਾਅਦ ਲੋਕਤੰਤਰੀ ਪ੍ਰਣਾਲੀ ਨੂੰ ਅਪਣਾਇਆ ਗਿਆ ਡੰਡੀ। ਇਹ ਮੁਲਕ ਅੱਗੇ ਵਧਦਾ ਗਿਆ ਡੰਡੀ। ਵੱਖ-ਵੱਖ ਖੇਤਰਾਂ ਵਿੱਚ ਇਸ ਦੇ ਖੋਜੀਆਂ ਨੇ ਚਮਤਕਾਰ ਕਰ ਵਿਖਾਏ ਡੰਡੀ। ਦੁਨੀਆ ਦੇ ਹਰ ਪੱਖੋਂ ਆਧੁਨਿਕ ਦੌਰ ਵਿੱਚ ਪੁੱਜਣ ਵਿੱਚ ਅਮਰੀਕਾ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ ਡੰਡੀ। ਇਸ ਦੀਆਂ ਲੋਕਤੰਤਰੀ ਪਰੰਪਰਾਵਾਂ ਵੀ ਮਜ਼ਬੂਤ ਹੁੰਦੀਆਂ ਰਹੀਆਂ ਹਨ ਡੰਡੀ। ਯੂਰਪ ਅਤੇ ਹੋਰ ਦੁਨੀਆ ਭਰ ਵਿੱਚੋਂ ਆਏ ਲੋਕਾਂ ਨੇ ਆਪਣੀ ਵੱਖਰੀ ਅਮਰੀਕਨ ਪਹਿਚਾਣ ਬਣਾਈ ਅਤੇ ਮਜ਼ਬੂਤ ਕੀਤੀ ਡੰਡੀ। ਸਮੇਂ-ਸਮੇਂ ਬਣੇ ਰਾਸ਼ਟਰਪਤੀਆਂ ਜਾਰਜ ਵਾਸ਼ਿੰਗਟਨ, ਏਬਰਾਹਿਮ ਲਿੰਕਨ ਅਤੇ ਆਈਸਨਹਾਵਰ ਨੇ ਇਸ ਮੁਲਕ ਨੂੰ ਅਨੇਕਾਂ ਪੱਖਾਂ ਤੋਂ ਹੋਰ ਮਜ਼ਬੂਤ ਕਰਨ ਵਿੱਚ ਆਪਣਾ ਯੋਗਦਾਨ ਪਾਇਆ ਡੰਡੀ। ਅਮਰੀਕਾ ਦਾ ਰਾਸ਼ਟਰਪਤੀ ਦੁਨੀਆ ਦਾ ਸਟਾਰਟ ਸਭ ਤੋਂ ਸ਼ਕਤੀਸ਼ਾਲੀ ਵਿਅਕਤੀ ਮੰਨਿਆ ਜਾਂਦਾ ਰਿਹਾ ਹੈ ਡੰਡੀ। ਇਸੇ ਲਈ ਹੀ ਦੁਨੀਆ ਇਸ ਚੋਣ ਨੂੰ ਤੀਬਰਤਾ ਨਾਲ ਦੇਖਦੀ ਹੈ ਡੰਡੀ। ਪਿਛਲੇ ਸਮੇਂ ਇਸ ਦੇਸ਼ ਦੇ ਇਤਿਹਾਸ ਵਿੱਚ ਕਾਲੀ ਨਸਲ ਦਾ ਵਿਅਕਤੀ ਬਰਾਕ ਓਬਾਮਾ ਇੱਥੋਂ ਦਾ ਰਾਸ਼ਟਰਪਤੀ ਬਣਿਆ ਡੰਡੀ। ਉਹ ਦੋ ਵਾਰੀ ਇਸ ਅਹੁਦੇ ਲਈ ਚੁਣਿਆ ਗਿਆ, ਕਿਉਂਕਿ ਅਮਰੀਕਾ ਵਿੱਚ ਦੋ ਵਾਰ ਤੱਕ ਹੀ ਰਾਸ਼ਟਰਪਤੀ ਬਣੇ ਰਹਿਣ ਦੀ ਪਰੰਪਰਾ ਲੰਮੇ ਚਿਰ ਤੋਂ ਬਣੀ ਹੋਈ ਹੈ ਡੰਡੀ। ਬਰਾਕ ਓਬਾਮਾ ਨੂੰ ਇੱਕ ਸਫਲ ਰਾਸ਼ਟਰਪਤੀ ਮੰਨਿਆ ਗਿਆ ਹੈ ਡੰਡੀ। ਚਾਹੇ ਉਸ ਤੋਂ ਬਾਅਦ ਰਿਪਬਲਿਕਨ ਪਾਰਟੀ ਵੱਲੋਂ ਡੋਨਾਲਡ ਟਰੰਪ ਰਾਸ਼ਟਰਪਤੀ ਰਹੇ, ਪਰ ਉਹ ਆਪਣੇ ਇੱਕ ਵਾਰ ਦੇ ਕਾਰਜਕਾਲ ਵਿੱਚ ਬੇਹੱਦ ਵਿਵਾਦਾਂ ਵਿੱਚ ਘਿਰੇ ਰਹੇ ਡੰਡੀ। ਇਸੇ ਲਈ ਹੀ ਉਸ ਤੋਂ ਬਾਅਦ ਡੈਮੋਕ੍ਰੇਟਿਕ ਪਾਰਟੀ ਦਾ ਜੋ ਬਾਈਡਨ ਰਾਸ਼ਟਰਪਤੀ ਚੁਣਿਆ ਗਿਆ ਡੰਡੀ। ਚਾਹੇ ਇਸ ਵਾਰ ਪਹਿਲਾਂ ਤੋਂ ਜੋ ਬਾਈਡਨ ਹੀ ਡੈਮੋਕ੍ਰੇਟਿਕ ਪਾਰਟੀ ਦਾ ਉਮੀਦਵਾਰ ਸੀ, ਪਰ ਉਸਦਾ ਪ੍ਰਭਾਵ ਘਟਦੇ ਜਾਣ ਅਤੇ ਕੁਝ ਸਿਹਤ ਦੀਆਂ ਸਮੱਸਿਆਵਾਂ ਕਾਰਨ ਹੁਣ ਉਸਦੀ ਥਾਂ ਉੱਤੇ ਉਸਦੀ ਉਪ ਰਾਸ਼ਟਰਪਤੀ ਰਹੀ ਕਮਲਾ ਹੈਰਿਸ ਨੂੰ ਆਪਣੀ ਡੈਮੋਕ੍ਰੇਟਿਕ ਪਾਰਟੀ ਵੱਲੋਂ ਉਮੀਦਵਾਰ ਐਲਾਨ ਦਿੱਤਾ ਗਿਆ ਹੈ ਡੰਡੀ। ਹੈਰਿਸ ਦੀ ਉਮੀਦਵਾਰੀ ਇਸ ਲਈ ਦਿਲਚਸਪੀ ਭਰਪੂਰ ਹੋਵੇਗੀ, ਕਿਉਂਕਿ ਜੇ ਉਹ ਚੋਣ ਵਿੱਚ ਸਫਲ ਹੁੰਦੀ ਹੈ ਤਾਂ ਉਹ ਅਮਰੀਕਾ ਦੀ ਪਹਿਲੀ ਔਰਤ ਰਾਸ਼ਟਰਪਤੀ ਹੋਵੇਗੀ ਡੰਡੀ। ਹੋਰ ਦਿਲਚਸਪ ਗੱਲ ਇਹ ਕਿ ਕਮਲਾ ਹੈਰਿਸ ਦੀ ਮਾਤਾ ਭਾਰਤੀ ਮੂਲ ਦੀ ਅਤੇ ਪਿਤਾ ਜਮਾਈਕਨ ਮੂਲ ਦਾ ਕਾਲਾ ਵਿਅਕਤੀ ਸੀ ਡੰਡੀ। ਇਸ ਲਈ ਉਸਨੂੰ ਇੰਡੀਅਨ ਅਮਰੀਕਨ, ਏਸ਼ੀਅਨ ਅਮਰੀਕਨ ਅਤੇ ਅਫਰੀਕਨ ਅਮਰੀਕਨ ਵੀ ਕਿਹਾ ਜਾ ਸਕਦਾ ਹੈ ਡੰਡੀ।